ਸਤਿ ਸ਼੍ਰੀ ਅਕਾਲ। ਆਈ ਹਰਿਆਲੀ ਐਪ ਆ ਜਿਹੜੀ ਆਪਣੀ ਪੰਜਾਬ ਵਾਲੀ, ਬੂਟੇ ਸਰਕਾਰ ਦੇ ਰਹੀ ਹੈ ਫ੍ਰੀ ਬੜੇ ਚਿਰ ਤੋਂ। ਇੱਕ ਨੰਬਰ ਤੇ ਪੰਦਰਾਂ ਬੂਟੇ ਬੁੱਕ ਕਰਾਓ ਤੇ ਬੂਟੇ ਲੈ ਕੇ ਆਓ, ਕਿਉਂਕਿ ਮੌਸਮ ਬਹੁਤ ਖਰਾਬ ਹੋ ਰਿਹਾ, ਗਰਮੀ ਹੋ ਰਹੀ ਹੈ। ਇਹ ਫ੍ਰੀ ਬੂਟੇ ਦੇ ਰਹੀ ਹੈ ਸਰਕਾਰ, ਤੇ ਸਰਕਾਰ ਸਿਆਣੇ ਕਹਿੰਦੇ ਤੇਲ ਦੇਵੇ ਨਾ ਸਰਕਾਰ ਤੇ ਜੁੱਤੀ 'ਚ ਪਵਾ ਲੇ। ਅੱਜ ਲੈ ਕੇ ਆਇਆ ਬਾਰਾਂ ਪੰਦਰਾਂ ਬੂਟੇ, ਨਾਲ ਨਾਲ ਲਾਉਣੇ ਆ ਤੇ ਨਾਲ ਨਾਲ ਤੁਹਾਨੂੰ ਦਿਖਾਉਣੇ ਆ। ਇੱਕ ਵਾਰੀ ਬਟਨ ਨੱਪ ਲਓ। ਲੈ ਵੀ ਇੱਥੇ ਲਾਉਣ ਲੱਗੇ ਇੱਕ ਡੇਕ, ਉੱਥੇ ਦੋ, ਦੋ ਇੱਧਰ, ਦੋ ਪਰਲੀ ਸਾਈਡ ਡੇਕਾਂ ਲਾ ਦੇਣੀਆਂ ਤੇ ਨਾਲ ਨਾਲ ਫੁੱਲਾਂ ਦੇ ਬੂਟੇ ਲਾ ਦੇਣੇ। ਹਾਂ, ਇਹ ਬੜਾ ਕਰੜਾ ਹੋਇਆ ਪਿਆ, ਇੱਥੋਂ ਟੱਪਦੇ ਨੇ ਟਰੈਕਟਰ ਦੇ। ਹਾਂ, ਬੜਾ ਕਰੜਾ। ਲੈ ਵੀ ਡੇਕ ਲੱਗੇ ਲਾਉਣ, ਸ਼ਹੀਦੀ ਦਿਹਾੜੇ ਚੱਲ ਰਹੇ ਆ ਛੇ ਜੂਨ ਚੁਰਾਸੀ ਵਾਲੇ। ਇਹ ਤਾਂ ਮੈਂ ਵੈਸੇ ਵੀ ਲਾ ਲਾਉਣਾ ਹੁੰਦਾ ਆਪਣੇ ਬੂਟੇ ਤੇ, ਪਰ ਸ਼ਹੀਦਾਂ ਨੂੰ ਪ੍ਰਣਾਮ। ਆ ਨੇੜੇ ਬਹਿ ਕੇ ਉਹ ਕਰ ਲਓ, ਬਣਾ ਲਓ ਸਿੱਧਾ ਨਾ ਹੁਣ ਪਰਲੇ ਨੂੰ ਵਿਖਾਓ ਸਿੱਧਾ ਕਿ ਨਹੀਂ ਸਿੱਧਾ ਹੀ ਨਾ। ਲੈ ਵੀ ਮਿੱਤਰ ਪਿਆਰਿਓ, ਵਾਹਿਗੁਰੂ। ਲੈ ਵੀ ਮਿੱਤਰੋ, ਡੇਕ ਗਈ ਆ ਲੱਗ ਇੱਕ ਤਾਂ, ਬਾਕੀ ਹਜੇ ਲਾਉਣੇ ਆ ਹੋਰ। ਮੋਟਰ ਵੀ ਨਾ ਪਾਣੀ ਵੀ ਨਾ ਭਰ ਜੀ ਐ ਤਾਂ ਸਿੱਧੀ, ਫਿਰ ਆਪਾਂ ਟੇਢੀਆਂ ਟੇਢੀਆਂ ਲਾ ਲਈਦੀਆਂ। ਹਨੇਰੀ ਰੋਜ਼ ਇਸ ਵੇਲੇ ਆਉਂਦੀ ਆ, ਪਰ ਉਹਨੂੰ ਮਾਰ ਕੇ ਕੈਮਰਾ ਦਿਖਾਇਓ ਤਾਂ ਨੂੰ ਹਨੇਰੀ। ਇਹ ਰੱਬ ਨੂੰ ਪਤਾ ਨਹੀਂ ਕੀ ਹੁਣ ਕੀ ਉਹ ਕਹਿ ਦਿੰਦੇ ਵੀ ਪੁੱਤ ਜੱਟ ਦਾ ਦੁਪਹਿਰੇ ਉੱਠਦਾ। ਉਹ ਸਵੇਰੇ ਉੱਠੋ ਤਾਂ ਹਨੇਰੀ, ਦੁਪਹਿਰੇ ਉੱਠੋ ਤੇ ਫਿਰ ਦੁਪਹਿਰੇ ਉੱਠਣ ਦਾ ਫਾਇਦਾ ਹੀ ਕੀ? ਉਹ ਸਿੱਧਾ ਹੀ ਕਹਿ ਦਿਆ ਕਰ ਵੀ ਪੁੱਤ ਜੱਟ ਦਾ ਦੁਪਹਿਰੇ ਉੱਠਣ ਦੀ ਲੋੜ ਨਹੀਂ, ਦੁਪਹਿਰੇ ਧੁੱਪ ਹੁੰਦੀ ਆ, ਕੰਮ ਤਾਂ ਕੋਈ ਹੁੰਦਾ ਕੋਈ ਨਹੀਂ, ਤੇ ਸਵੇਰੇ ਵੈਸੇ ਨਹੀਂ ਉੱਠਦਾ, ਉੱਠਦਾ ਦੁਪਹਿਰੇ ਆ। ਉਹਨੂੰ ਕਹ ਸ਼ਾਮ ਨੂੰ ਉੱਠਿਆ ਕਰ, ਰੋਟੀ ਖਾਇਆ ਕਰ ਤੇ ਸੌਂ ਜਾ ਕਰ। ਕਈ ਵਾਰ ਤਾਂ ਪੁੱਤ ਜੱਟ ਦੇ ਨਸੀਬ 'ਚ ਸੌਣਾ ਵੀ ਨਹੀਂ ਹੁੰਦਾ ਰਾਤ ਨੂੰ, ਹਨੇਰੀ ਨੂਰੀ ਆ ਜਾਂਦੀ ਆ। ਉਹ ਜਿਹੜੇ ਏਸੀਆਂ ਵਾਲੇ ਆ ਉਹ ਤਾਂ ਫਿਰ ਅੰਦਰ ਵੜ ਕੇ ਸੌਂ ਜਾਂਦੇ ਆ ਜਨਰੇਟਰ ਛੱਡ ਕੇ। ਉਹ ਜਿਹੜੇ ਸਾਡੇ ਵਰਗੇ ਦੇਸੀ ਬੰਦੇ ਆ ਕੋਠਿਆਂ ਤੇ ਸੌਂਦੇ ਆ, ਛੱਤਾਂ ਤੇ, ਤੰਗ ਤਾਂ ਉਹ ਹੁੰਦੇ ਆ, ਪਰ ਤੰਗ ਅਸੀਂ ਵੀ ਨਹੀਂ ਹੁੰਦੇ। ਖੈਰ ਲੈ ਵੀ ਆਹ ਵੀ ਡੇਕ ਲੱਗ ਗਈ ਆ, ਹੁਣ ਇਹਨਾਂ ਨੂੰ ਪਾਣੀ ਪਾਉਣਾ ਰਹਿ ਗਿਆ ਬਸ, ਦੋ ਪਰੇ ਲਾ ਦਿਆਂਗੇ। ਹੁਣ ਤੁਹਾਨੂੰ ਇਹ ਸਾਰੀਆਂ ਦਾ ਕੀ ਵਿਖਾਉਣਾ, ਤੁਹਾਨੂੰ ਪਤਾ ਹੀ ਆ ਵੀ ਲਾਉਣੀਆਂ ਹੀ ਆ। ਇਹ ਤੋਂ ਦੋਵਾਂ ਪਾਸੇ ਪਾਣੀ ਪਾ ਦਿਆਂਗੇ ਤੇ ਤੁਸੀਂ ਵੀ ਬੂਟੇ ਲਾਓ, ਗਰਮੀ ਨੂੰ ਭਜਾਓ। ਲੈ ਵੀ ਇੱਕ ਆ ਲਾਤਾ ਜੇ, ਹੈ ਤਾਂ ਪਤਾ ਨਹੀਂ ਕਿੰਨਾ ਕਿੰਨਾ ਇਹਦਾ ਨਾ ਤਾਂ ਪਤਾ ਨਹੀਂ ਹੈ, ਫੁੱਲਾਂ ਵਾਲਾ ਹੈ। ਇੱਕ ਇਹ ਲਾਤਾ, ਉਹ ਪਰਾਂ ਵਿਖਾਇਓ, ਉਹ ਪਰਾਂ ਪਹਿਲਾਂ ਦੇ ਲੱਗੇ ਆ, ਆਹ ਸਾਰੇ ਉਹ ਪਰਾਂ ਪਹਿਲਾਂ ਦੇ ਲੱਗੇ ਆ। ਤੇ ਆਹ ਅੱਜ ਲਾਇਆ ਨਵਾਂ, ਉਹ ਬਾਹਰ ਡੇਕਾਂ, ਇਹਨਾਂ ਨੂੰ ਪਾਣੀ ਪਾ ਲਈਏ। ਉਧਰੋਂ ਮੀਂਹ ਚੜਿਆ ਆਉਂਦਾ ਉੱਤੇ, ਵਿਖਾਇਓ ਤਾਂ ਨੂੰ। ਉਹ ਜੀ ਉਹ ਉੱਧਰ ਮੀਂਹ ਚੜਿਆ ਆ, ਮੈਂ ਕਿਹਾ ਜਿਹੜੇ ਪੰਜ ਸੱਤ ਬੂਟੇ ਬਚੇ ਆ ਉਹ ਜਾਂ ਤਾਂ ਫੇਰ ਲਾ ਲਾਂਗੇ ਤੇ ਜਾਂ ਫਿਰ ਲਾ ਦਿਆਂਗੇ ਜੇ ਨਾ ਮੀਂਹ ਆਇਆ ਤਾਂ। ਇਹਨਾਂ ਨੂੰ ਤਾਂ ਪਾਣੀ ਪਾਈਏ ਜਿਹੜੇ ਲਾਏ ਆ। ਤੇ ਲੈ ਵੀ ਇਹਨੂੰ ਦਿੱਤਾ ਗਿਆ ਪੂਰਾ ਭਰ, ਹੁਣ ਇਹਦੇ ਆਲੇ ਦੁਆਲੇ ਨਾ ਵਾੜ ਜੀ ਕਰਕੇ ਤੇ ਫਿਰ ਉਹ ਕਰਾਂਗੇ। ਤੇ ਆਜੋ ਆ ਵੀ ਨਾਲ ਨਾਲ ਦਿਖਾ। ਆ ਲੱਗਿਆ ਜੀ ਅਮਰੂਦ, ਬੜੇ ਨਿੱਕੇ ਨਿੱਕੇ ਵਧੀਆ ਅਮਰੂਦ ਲੱਗੇ ਨੇ। ਆਹ ਚੀਕੂ, ਇਹਨੂੰ ਸਪੋਰਟ ਤਾਂ ਲਾਈ ਸੀ, ਹਨੇਰੀ ਆਉਂਦੀ ਜਦੋਂ ਸਪੋਰਟ ਇਹਦੀ ਤੋੜ ਦਿੰਦੀ ਆ। ਤੇ ਬੜੇ ਚੀਕੂ ਲੱਗੇ ਸੀ ਨਿੱਕੇ ਨਿੱਕੇ, ਤੇ ਉਹ ਪਤਾ ਨਹੀਂ ਮੱਚ ਮੁੱਚ ਕੇ ਕੀ ਚੱਕਰ ਹੋ ਗਿਆ, ਡਿੱਗ ਪਏ। ਤੇ ਲੈ ਲੈ ਵੀ ਆ ਇੱਧਰ ਵੀ ਜਿਹੜੀਆਂ ਡੇਕਾਂ ਲਾਈਆਂ ਉਹਨਾਂ ਨੂੰ ਲੱਗੇ ਆ ਪਾਣੀ ਪਾਉਣ। ਇੱਧਰ ਅੰਦਰ ਦੀ ਦਿਖਾ ਦਿਓ, ਇੱਥੋਂ ਦੀ ਅੰਦਰ ਦੀ ਦਿਖਾਈ, ਠੀਕ ਹੈ ਕਿ ਨਹੀਂ? ਉਹਨੂੰ ਜ਼ੂਮ ਕਰਕੇ ਵਿਖਾ ਦਿਓ ਐ ਉਹ ਸਕਰੀਨ ਤੇ। ਹੋ ਗਿਆ। ਉਹ ਉਹ ਜਿਹੜੀ ਨਿੱਕੀ ਡੇਕ ਲਾਈ ਉਹਨੂੰ ਕਰਤਾ ਤੇ ਛੋਟਾ ਕਰ ਲਓ ਹੁਣ। ਉਹ ਹਵਾ ਸਾਰਾ ਮੈਨੂੰ ਭਿਉਂਦਾ, ਉਹ ਪੈਪ ਨੂੰ ਸਾਰਾ ਮੈਂ ਭਿੱਜ ਗਿਆ। ਚਲੋ ਠੰਡੇ ਹੋ ਗਏ ਆਪਾਂ। ਲੈ ਵੀ ਮਿੱਤਰ ਪਿਆਰਿਓ, ਜਿਵੇਂ ਬੂਟੇ ਲਾਏ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਹਨੇਰੀ ਆਉਣ ਵਾਲੀ, ਮੀਂਹ ਆਉਣ ਵਾਲਾ, ਬੂਟੇ ਕੁਛ ਕੁ ਲਾ ਦਈਏ ਤੇ ਕੁਛ ਕੁ ਰੱਖ ਲਈਏ। ਉਹੀ ਗੱਲ ਹੋਈ ਵੀ ਬੂਟੇ ਅਜੇ ਲਾ ਕੇ ਹਟਿਆ ਹੀ ਸੀ, ਮੋਟਰ ਬੰਦ ਕੀਤੀ ਤੇ ਨਾਲ ਦੀ ਨਾਲ ਇੰਨਾ ਤੁਫਾਨ ਆਇਆ ਵੀ ਆ ਤੁਸੀਂ ਦੇਖ ਸਕਦੇ ਆ ਵਾਹਣ ਪੂਰੇ ਪਾਣੀ ਨਾਲ ਭਰਤੇ ਆ। ਕਿਤੇ ਕਿਤੇ ਤਾਂ ਚੱਲ ਜਿਹੜੇ ਵਾਹੇ ਸੀ ਉੱਥੇ ਨਹੀਂ ਵੀ ਪਿਆ। ਤੇ ਵੀ ਛੱਡ ਗੱਲਾਂ ਦਿਓ ਯਾਰ, ਕਹਿੰਦਾ ਮੈਂ ਨਵੇਂ ਬੂਟੇ ਲਾ ਕੇ ਲਿਆਉਣਾ, ਉਹ ਫੇਰ ਕੋਈ ਨਾ ਕੋਈ ਰੱਬ ਤੋੜ ਦਿੰਦਾ ਬੂਟੇ। ਉਹ ਮੇਰੇ ਹੁਣ ਦੋ ਬੂਟੇ, ਇੱਕ ਤਾਂ ਬੂਟਾ ਤੋੜਤਾ, ਇੱਕ ਰੱਬ ਨੇ ਟੇਢਾ ਕਰਤਾ। ਆ ਤੁਸੀਂ ਦੇਖੋ ਵੀ ਪਰਨਾਲੇ ਚੱਲਣ ਲੱਗਦੇ ਆ, ਕਿੰਨਾ ਕੁ ਮੀਂਹ ਆਇਆ ਹੋਣਾ ਇੱਥੋਂ ਆਪ ਅੰਦਾਜ਼ਾ ਲਾ ਲਓ। ਉਹ ਘਾਰਾ ਪਿਆ ਰੱਖਿਆ ਆ ਨਵਾਂ ਬੂਟਾ ਤਾਂ ਮੈਂ ਕਹਿੰਦਾ ਵੀ ਪੂਰਾ ਹੀ ਨੱਪਤਾ। ਆ ਲੈ ਆ ਪੈ ਗਿਆ ਘਾਰਾ, ਪਾਣੀ ਗਿਆ ਵਾੜੇ ਦੇ ਚ ਬਈ। ਆਹ ਬਚ ਗਿਆ ਪੂਰਾ, ਲਿਫ ਲਿਫ ਜਾਂਦਾ ਸੀ। ਮੈਨੂੰ ਐ ਸੀ ਵਿਚਾਰਾ ਜੇ ਟੁੱਟ ਗਿਆ ਨਾ ਬਹੁਤ ਜ਼ਿਆਦਾ ਨੁਕਸਾਨ ਆ, ਇਹਨੂੰ ਹੁਣ ਸਿੱਧਾ ਕਰਨਾ ਪੈਣਾ। ਲੈ, ਇਹਨੂੰ ਕਹਿੰਦੇ ਕੁੱਕੜ ਕਲਗੀ ਤੇ ਇਹਦੀ ਕੁੱਕੜ ਵਾਂਗੂ ਰੱਬ ਨੇ ਧੌਣ ਮਰੋੜਤੀ ਆ। ਇੱਕ ਨੁਕਸਾਨ ਕੀਤਾ ਆ ਆ ਨਿੱਕਾ ਬੂਟਾ ਜਿਹੜਾ ਮਸਾਂ ਵਿਚਾਰਾ ਫੁੱਟਿਆ ਸੀ, ਇਹ ਟੁੱਟ ਗਿਆ। ਇਹਦੇ ਨਾਲ ਦਾ ਵੱਡਾ ਭਾਈ ਇਹਦਾ ਖੜਾ ਹੈ। ਪਰ ਇਹ ਹੈ ਵੀ ਗਰਮੀ ਵੀ ਬਹੁਤ ਕੀਤੀ ਸੀ ਤੇ ਰੱਬ ਨੇ ਠੰਡ ਕਰਤੀ ਆ। ਹੁਣ ਜਿਵੇਂ ਜਿਵੇਂ ਲੋਕ ਕਰਦੇ ਆ ਉਵੇਂ ਉਵੇਂ ਦਾ ਰੱਬ ਹੋ ਗਿਆ। ਹੁਣ ਲੋਕਾਂ ਨੂੰ ਵੀ ਚਾਹੀਦਾ ਵੀ ਬਈ ਦਰਖਤ ਨਾ ਪੱਟਿਆ ਕਰੋ, ਹੈਂ, ਗਰਮੀ ਨਾ ਹੋਵੇ। ਰੱਬ ਨੇ ਤਾਂ ਠੰਡ ਕਰਨੀ ਆ। ਹੁਣ ਦੇਖ ਰੱਬ ਦੇ ਰੰਗ, ਉਹ ਦੇਖ ਸੂਰਜ ਕੱਢਿਆ ਹੁਣ। ਉਹ ਆਪਣਾ ਪਿੰਡ, ਪਿੰਡ ਦੀ ਸ਼ਾਮ। ਵੈਸੇ ਤਾਂ ਪਿੰਡਾਂ ਦਾ ਜਿਹੜਾ ਰੌਣਕ ਮੇਲਾ ਹੁੰਦਾ ਨਾ, ਉਹ ਬੜਾ ਵੱਖਰਾ ਹੀ ਹੁੰਦਾ। ਤੇ ਦੇਖ ਸਕਦੇ ਜੇ ਪੂਰਾ ਵੀ ਇੰਨਾ ਮੀਂਹ ਤੁਫਾਨ ਆਇਆ ਵੀ ਮੂਹਰੇ ਘਰ ਦਾ ਸਾਰਾ ਪਾਸਾ ਨਾ ਧੋਤਾ, ਤੇ ਪੂਰਾ ਅੰਦਾਜ਼ਾ ਲਾਓ ਵੀ ਕੀ ਸਿਸਟਮ ਹੋਇਆ ਹੋਣਾ।
ਬਾਕੀ ਸਾਰੇ ਬੂਟੇ ਬਚ ਗਏ ਆ, ਜਿਹੜੀਆਂ ਨਵੀਆਂ ਡੇਕਾਂ ਲਾਈਆਂ ਉਹ ਵੀ ਬਚ ਗਈਆਂ। ਐਤਕੀ ਸਫੈਦੇ ਵੀ ਬਚ ਗਏ ਆ, ਸਫੈਦਾ ਨਹੀਂ ਕੋਈ ਆਪਣਾ ਵਿਗੜਿਆ। ਮਿੱਤਰ ਪਿਆਰੋ, ਜਦੋਂ ਕੋਲ ਆ ਕੇ ਦੇਖਿਆ ਮੈਂ, ਇਹ ਬਚ ਗਿਆ ਕਰਮਾਂ ਵਾਲਾ। ਐਂ ਡਿੱਗ ਪੈਂਦਾ ਮੁਸ਼ਕ ਆ, ਤੇ ਇਹਨੂੰ ਨਾ ਹੁਣ ਸਿੱਧਾ ਕਰ ਦੇਣਾ, ਬਸ ਇੱਥੇ ਬੰਨ੍ਹ ਦੇਣਾ। ਬਚ ਗਿਆ, ਰੱਬ ਨੇ ਇੱਕ ਤੇ ਬਚਾ ਲਿਆ, ਨਹੀਂ ਸਾਰੇ ਬਚਾ ਲਏ ਫਿਰ ਤਕਰੀਬਨ। ਇਸ ਦੇ ਡਰ ਸੀ ਉਹ ਕੁੱਕੜ ਕਲੰਗੀ ਵਾਲਾ ਤਾਂ ਵਿੰਗਾ ਜਿਹਾ ਹੋਇਆ, ਉਹਨੂੰ ਮੈਂ ਸਿੱਧਾ ਕਰ ਲੈਣਾ, ਉਹ ਜਿਹੜਾ ਇੱਧਰ ਲੱਗਿਆ, ਤੇ ਬਾਕੀ ਸਾਰੇ ਬਚ ਗਏ ਆ, ਰੱਬ ਦੀ ਕਿਰਪਾ ਨਾਲ ਸਾਰੇ ਬਚ ਗਏ। ਤੇ ਪਰ ਇਹਨਾਂ ਵੀ ਮੌਸਮ ਪੂਰਾ ਨਾ ਐ ਸਵਾਦ ਵਾਲਾ ਹੋ ਗਿਆ ਜੇ, ਤੇ ਠੰਡ ਹੋ ਗਈ ਆ। ਹੁਣ ਛੱਤਾਂ ਤੇ ਸੌਣ ਦਾ ਨਜ਼ਾਰਾ ਆਊਗਾ। ਮੈਂ ਕਿਹਾ ਸੀ ਨਾ ਵੀ ਛੱਤਾਂ ਤੇ ਸੌਂਇਆ ਕਰੋ, ਕੋਠਿਆਂ ਤੇ ਸੌਂਇਆ ਕਰੋ, ਦਰਖਤਾਂ ਥੱਲੇ ਸੌਂਇਆ ਕਰੋ ਦੁਪਹਿਰੇ, ਏਸੀਆਂ ਤੋਂ ਨਿਕਲੋ। ਹੁਣ ਆਊਗਾ ਸਵਾਦ ਉੱਤੇ ਸੌਣ ਦਾ।